ਸ਼੍ਰੀ ManoranjanKalia ਜੀ ਬਹੁਤ ਹੀ ਸਤਿਕਾਰਤ ਨੇਤਾ ਨੇ ਸਾਡੇ ਪੰਜਾਬ ਦੇ। ਉਹਨਾਂ ਦੇ ਘਰ ਜੋ ਰਾਤ ਧਮਾਕਾ ਹੋਇਆ, ਉਹਦੀ ਸਭ ਨੂੰ ਚਿੰਤਾ ਹੈ ਔਰ ਮੈਂ ਇਹ ਗੱਲ ਕਹਿਣੀ ਚਾਹਾਂਗਾ, ਇਹ ਸਾਡੀ ਭਾਈਚਾਰਕ ਸਾਂਝ ਔਰ ਅਮਨ ਸ਼ਾਂਤੀ ਭੰਗ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਉਹਨਾਂ ਤੱਤਵਾਂ ਵੱਲੋਂ ਜੋ ਪੰਜਾਬ ਦੇ ਦੁਸ਼ਮਣ ਨੇ, ਜੋ ਦੇਸ਼ ਦੇ ਦੁਸ਼ਮਣ ਨੇ। ਇਹੋ ਜਿਹੀਆਂ ਘਟਨਾਵਾਂ ਕਰਕੇ ਉਹ ਤੱਤਵ ਲੋਕਾਂ 'ਚ ਇੱਕ ਟੈਰਰ, ਇੱਕ ਦਹਿਸ਼ਤ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਇਹ ਪਹਿਲਾਂ ਵੀ ਇਹੋ ਜਿਹੀਆਂ ਕੋਸ਼ਿਸ਼ਾਂ ਕਰਦੇ ਰਹੇ ਨੇ, ਲੇਕਿਨ ਪੰਜਾਬੀਆਂ ਨੇ ਹਮੇਸ਼ਾ ਇਕਜੁੱਟਤਾ ਨਾਲ ਇਹੋ ਜਿਹੇ ਤੱਤਵਾਂ ਦਾ ਮੁਕਾਬਲਾ ਕੀਤਾ। ਪੰਜਾਬ ਇੱਕ ਐਸੀ ਧਰਤੀ ਆ ਜਿਹੜੀ ਬਾਰਡਰ ਸਟੇਟ ਹੈ, ਸਾਡੇ ਗੁਆਂਢ ਪਾਕਿਸਤਾਨ ਹੈ ਔਰ ਬਹੁਤ ਸਾਰੇ ਐਸੇ ਲੋਕ ਨੇ, ਐਸੀਆਂ ਸ਼ਕਤੀਆਂ ਨੇ ਜਿਹੜੀਆਂ ਸਾਡੇ ਪੀਸਫੁਲ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੀਆਂ ਨੇ।